ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
Sukhjinder Singh Dhindsa, President, District Bar Association Sangrur.
Sukhjinder ji, ਅ ਕਿਸ ਤਰੀਕੇ ਨਾਲ ਦੇਖਦੇ ਹੋ, ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਨੋ ਵਰਕ ਸਟ੍ਰਾਈਕ ਦਾ ਐਲਾਨ ਕੀਤਾ ਗਿਆ, ਕਾਰਨ ਕੀ ਆ?
ਇਹਦਾ ਕਾਰਨ ਇਹ ਹੈ ਕਿ ਸਬ ਡਿਵੀਜ਼ਨ ਧੂਰੀ ਵੱਲੋਂ ਸਾਨੂੰ ਰਿਕੁਐਸਟ ਆਈ ਸੀ ਕਿ ਸਾਡੇ ਇੱਥੇ ਜੱਜ ਸਾਹਿਬ ਨੇ ਜੂਨੀਅਰ ਡਿਵੀਜ਼ਨ ਹਰਪ੍ਰੀਤ ਸਿੰਘ ਤੇ ਸਿਵਲ ਜੱਜ ਜੂਨੀਅਰ ਡਿਵੀਜ਼ਨ ਨੇ, ਉਹਨਾਂ ਦਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਵਕੀਲ ਸਾਹਿਬਾਨਾਂ ਨਾਲ ਤੇ ਲਿਟੀਗੈਂਟਸ ਨਾਲ ਦੁਰਵਿਵਹਾਰ ਹੋ ਰਿਹਾ। ਇਸ ਕਰਕੇ ਅਸੀਂ ਵਾਰ-ਵਾਰ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਹੈ ਕਿ ਇਸ ਮਸਲੇ ਨੂੰ ਹੱਲ ਕਰ ਲਿਆ ਜਾਵੇ, ਪਰ ਨਹੀਂ ਹੋ ਪਾ ਰਿਹਾ ਸੀ। ਕੱਲ੍ਹ ਉਹ ਖੁਦ ਆਪ ਸਟ੍ਰਾਈਕ ਤੇ ਬੈਠੇ ਸੀ, ਬਟ ਫਿਰ ਵੀ ਕੱਲ੍ਹ ਕੋਈ ਇਹਦਾ ਰਿਜ਼ਲਟ ਨਹੀਂ ਨਿਕਲਿਆ। ਇਸ ਕਰਕੇ ਅਸੀਂ ਅੱਜ ਜ਼ਿਲ੍ਹੇ ਦੀ ਹੜਤਾਲ ਕੀਤੀ ਹੈ। ਜ਼ਿਲ੍ਹੇ ਦੇ ਵਿੱਚ ਅੱਜ ਮੂਨਕ ਵੀ ਹੜਤਾਲ ਹੈ, ਸੁਨਾਮ ਵੀ ਹੜਤਾਲ ਹੈ, ਸੰਗਰੂਰ ਵੀ ਹੜਤਾਲ ਹੈ, ਧੂਰੀ ਤਾਂ ਹੋਣੀ ਸੀ। ਇਸ ਕਰਕੇ ਅਸੀਂ ਅੱਜ ਸਾਰੇ ਜੋ ਵੀ ਵਕੀਲ ਸਾਹਿਬਾਨ ਨੇ ਆਪਣੀ ਕਲਮ ਛੱਡ ਕੇ ਇੱਥੇ ਇਕੱਠੇ ਹੋਏ ਹਾਂ ਤੇ ਇੱਥੇ ਬੈਠੇ ਹਾਂ।
ਸਰ, ਇੱਕ ਵਾਰ ਕੀਤਾ ਗਿਆ ਮਿਸ ਬਿਹੇਵ ਜਾਂ ਵਾਰ-ਵਾਰ ਕੀਤਾ ਗਿਆ ਤੇ ਕਿੱਦਾਂ ਦੀ ਗੱਲਬਾਤ ਹੋਈ ਆ?
ਇੱਕ ਵਾਰੀ ਹੋਵੇ ਤਾਂ ਆਮ ਤੌਰ ਤੇ ਜਿਹੜੇ ਮਸਲੇ ਨੇ ਤੁਰੰਤ ਹੀ ਜੱਜ ਸਾਹਿਬ ਦੇ ਚੈਂਬਰ ਜਾ ਕੇ ਜਾਂ ਜੱਜ ਸਾਹਿਬ ਦੇ ਕੋਰਟ ਦੇ ਵਿੱਚ ਜਾ ਕੇ ਜਿੰਨੇ ਵੀ ਐਗਜ਼ੈਕਟਿਵ ਮੈਂਬਰਸ ਹੁੰਦੇ ਨੇ, ਪ੍ਰਧਾਨ ਹੁੰਦਾ ਜਾਂ ਨਾਲ ਜਾਂਦੇ ਨੇ, ਤੇ ਉੱਥੇ ਕਈ ਵਾਰੀ ਮਸਲਾ ਹੱਲ ਹੋ ਜਾਂਦਾ, ਐਸੀ ਗੱਲ ਨਹੀਂ ਹੈ। ਬਟ ਜਦੋਂ ਕੋਈ ਜੱਜ ਸਾਹਿਬਾਨ ਵਾਰ-ਵਾਰ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ, ਵਾਰ-ਵਾਰ ਅਲੱਗ-ਅਲੱਗ ਵਕੀਲ ਸਾਹਿਬਾਨ ਨਾਲ ਉਸ ਤਰੀਕੇ ਦਾ ਹੀ ਮਿਸਬਿਹੇਵ ਕਰੇ, ਫਿਰ ਇਹ ਮਸਲਾ ਵੱਡਾ ਬਣ ਜਾਂਦਾ ਹੈ। ਇਸ ਤਰੀਕੇ ਦਾ ਹੀ ਇਹ ਮਸਲਾ ਹੈ, ਕਿਉਂਕਿ ਮੈਨੂੰ ਵੀ ਸੁਣਨ 'ਚ ਆਇਆ ਤੇ ਮੈਂ ਕਨਫਰਮ ਵੀ ਕੀਤਾ ਇਹ ਗੱਲ ਨੂੰ ਕਿ ਜੱਜ ਸਾਹਿਬ ਦਾ ਜਿਹੜਾ ਬਿਹੇਵ ਹੈ ਉਹ ਬਿਲਕੁਲ ਠੀਕ ਨਹੀਂ ਹੈ। ਈਵਨ ਕਿ ਜੋ ਉਹਨਾਂ ਦਾ ਕੋਰਟ ਲਾਉਣ ਦਾ ਵੇ ਤਰੀਕਾ ਵੀ ਹੈ, ਉਹ ਵੀ ਦੱਸਦੇ ਨੇ ਕਿ ਬਿਲਕੁਲ ਹੀ ਗਲਤ ਹੈ। ਕਈ ਵਾਰੀ ਤਾਂ ਉਹ ਇਸ ਤਰ੍ਹਾਂ ਕਰਦੇ ਨੇ ਕਿ ਜੀ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਨੂੰ ਸਾਰਾ ਕੰਮ ਫਿਨਿਸ਼ ਕਰ ਦਿੰਦੇ ਨੇ। ਜੇਕਰ ਫਾਰ ਐਗਜ਼ਾਮਪਲ ਦਸ ਮਿੰਟ ਲਈ ਕੋਈ ਦੋਸ਼ੀ ਵਿਚਾਰਾ ਲੇਟ ਵੀ ਹੋ ਜੇ ਤਾਂ ਤੁਰੰਤ ਉਹਦੇ ਅਰੈਸਟ ਵਾਰੰਟ ਵੀ ਕੱਢਤੇ ਜੀ, ਜੋ ਵੀ ਬਣਨਾ ਕਾਰਵਾਈ ਕਰ ਦਿੰਦੇ ਨੇ ਗਿਆਰਾਂ ਵਜੇ ਨੂੰ, ਜਦ ਕਿ ਕੋਰਟ ਦਾ ਜਿਹੜਾ ਟਾਈਮ ਹੁੰਦਾ ਹੈ ਹਮੇਸ਼ਾ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੈ। ਚਾਰ ਵਜੇ ਤੱਕ ਕੋਈ ਵੀ ਕਲਾਇੰਟ ਹੈ, ਕਈ ਵਾਰੀ ਚਲੋ ਕੋਈ ਕੰਮ ਹੋ ਸਕਦਾ, ਚਲੋ ਮੁਨਸ਼ੀ ਜਾ ਕੇ ਰਿਕੁਐਸਟ ਵੀ ਕਰ ਦਿੰਦੇ ਨੇ ਕਿ ਜੀ ਸਾਡੇ ਕਲਾਇੰਟ ਨੂੰ ਜੀ ਆਹ ਪ੍ਰੋਬਲਮ ਆ ਗਈ ਅਤੇ ਉਹ ਆਫਟਰ ਲੰਚ ਆ ਰਿਹਾ, ਤਾਂ ਬਹੁਤੇ ਜੱਜ ਸਾਹਿਬ ਸਾਡੀ ਗੱਲ ਨੂੰ, ਰਿਕੁਐਸਟ ਨੂੰ ਮੰਨ ਲੈਂਦੇ ਨੇ ਅਤੇ ਉਸ ਕੇਸ ਨੂੰ ਆਫਟਰ ਲੰਚ ਤੱਕ ਵੀ ਰੈਫਰ ਕਰ ਲੈਂਦੇ ਨੇ। ਬਟ ਇਸ ਜੱਜ ਦਾ ਰਵੱਈਆ ਇਹ ਸੀ ਕਿ ਦਸ ਤੋਂ ਲੈ ਕੇ ਗਿਆਰਾਂ ਵਜੇ ਤੋਂ ਸਾਰਾ ਕੰਮ ਖਤਮ ਹੀ ਕਰ ਦਿੰਦੇ ਸੀ ਅਤੇ ਉਸ ਤੋਂ ਬਾਅਦ ਪਿੱਛੇ ਜਾ ਕੇ ਬੈਠ ਜਾਂਦੇ ਸੀ।
ਸੋਲਿਊਸ਼ਨ ਕੀ ਲੱਗਦਾ? ਸੈਸ਼ਨ ਜੱਜ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੈ, ਕੀ ਲੱਗਦਾ ਸੋਲਿਊਸ਼ਨ?
ਕੱਲ੍ਹ ਹਾਂਜੀ ਸੈਸ਼ਨ ਜੱਜ ਸਾਹਿਬ ਨੇ ਮੇਰੇ ਖਿਆਲ ਦੇ ਵਿੱਚ ਅੱਜ ਬੁਲਾਏ ਨੇ ਇੱਥੇ, ਧੂਰੀ ਬਾਰਾਂ ਵਾਲੇ ਵੀ ਬੁਲਾਏ ਨੇ, ਸ਼ਾਇਦ ਜੱਜ ਸਾਹਿਬ ਨੂੰ ਵੀ ਬੁਲਾਇਆ ਹੋਵੇ ਹੋਵੇਗਾ ਅਤੇ ਜਦੋਂ ਵੀ ਸਾਨੂੰ ਵੀ ਜੇਕਰ ਬੁਲਾਉਂਦੇ ਨੇ ਤਾਂ ਅਸੀਂ ਜਾਵਾਂਗੇ ਅਤੇ ਇਸ ਮਸਲੇ ਨੂੰ ਕੋਸ਼ਿਸ਼ ਕਰਾਂਗੇ ਕਿਸੇ ਵੀ ਤਰੀਕੇ ਨਾਲ ਇਹ ਮਸਲਾ ਅੱਜ ਹੱਲ ਹੋ ਜੇ। ਅਦਰਵਾਈਜ਼ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੈ, ਇਸ ਨੂੰ ਇੰਟੈਂਸੀਫਾਈ ਵੀ ਕੀਤਾ ਜਾਊਗਾ ਸਾਡੀ ਸਟ੍ਰਾਈਕ ਨੂੰ ਅਤੇ ਇਹਨੂੰ ਪੰਜਾਬ ਲੈਵਲ 'ਤੇ ਵੀ ਲੈ ਕੇ ਲੈ ਕੇ ਜਾਵਾਂਗੇ।